ਅਜੇ ਸੂਰਜ ਦੇਵਤਾ ਨੇ ਧਰਤੀ 'ਤੇ ਪੈਰ ਪਸਾਰੇ ਹੀ ਸੀ ਕਿ ਪਰਮ ਦੇ ਘਰ ਦੇ ਬਾਹਰ ਗੱਡੀ ਦਾ ਹਾਰਨ ਵੱਜਿਆ। ਹਾਰਨ ਦੀ ਆਵਾਜ਼ ਸੁਣ ਕੇ ਪਰਮ ਗੇਟ ਖੋਲ੍ਹ ਕੇ ਬਾਹਰ ਦੇਖਦੀ ਹੈ ਕਿ ਕੌਣ ਆਇਆ ਹੈ। ਜਿਉਂ ਹੀ ਉਸ ਨੇ ਬੂਹੇ ਵਿੱਚੋਂ ਬਾਹਰ ਝਾਕਿਆ, ਉਹ ਦੇਖ ਕੇ ਹੱਕੀ-ਬੱਕੀ ਰਹਿ ਗਈ ਕਿ ਐਨੇ ਸਵਖਤੇ ਉਸ ਦੇ ਪੁੱਤ ਨੀਰੇ ਦਾ ਸਹੁਰਾ ਗੱਡੀ ਲਈ ਬਾਹਰ ਖੜ੍ਹਾ ਸੀ। ਪਰਮ ਵੀ ਉਸ ਨੂੰ ਦੇਖ ਕੇ ਸਤਿ ਸ੍ਰੀ ਅਕਾਲ ਬੁਲਾਉਂਦੀ ਹੋਈ ਬੂਹੇ ਤੋਂ ਵਾਪਸ ਘਰ ਅੰਦਰ ਮੁੜ ਆਉਂਦੀ ਹੈ ਤੇ ਫਿਰ ਉਸ ਤੋਂ ਉਸ ਘਰ ਦੇ ਬਾਲ-ਬੱਚਿਆਂ ਬਾਰੇ ਪੁੱਛਦੀ ਹੈ। ਉਹ ਹੌਲੀ ਦੇ ਕੇ ਆਖਦਾ ਹੈ, "ਸਭ ਕੁਝ ਠੀਕ ਹੈ, ਪਰ ਮੇਰੀ ਵੱਡੀ ਕੁੜੀ ਦੇ ਹਾਲ-ਚਾਲ ਬਾਰੇ ਤਾਂ ਆਪ ਨੂੰ ਪਤਾ ਹੀ ਹੈ, ਉਹ ਤਾਂ ਤੁਹਾਡੇ ਕੋਲ ਹੀ ਹੈ।" ਇਹ ਕਹਿੰਦੇ-ਕਹਿੰਦੇ ਕੁਲਦੀਪ ਕੌਰ ਦਾ ਪਿਤਾ ਤੇ ਪਰਮ ਦਾ ਕੁੜਮ ਹਰਜਿੰਦਰ ਅੰਦਰ ਆ ਜਾਂਦਾ ਹੈ। ਉਹ ਡਰਾਇੰਗ ਰੂਮ ਦੇ ਵਿੱਚ ਆ ਕੇ ਸੋਫੇ 'ਤੇ ਬੈਠਦਾ ਹੈ। ਐਨੇ ਨੂੰ ਪਰਮ ਦਾ ਘਰ ਵਾਲਾ ਵੀ ਆ ਜਾਂਦਾ ਹੈ ਤੇ ਆਪਣੇ ਕੁੜਮ ਕੋਲ ਬੈਠਦਾ ਹੈ, ਜਿਹੜਾ ਕਿ ਲਾਗਲੇ ਸਕੂਲ ਵਿੱਚ ਪ੍ਰਿੰਸੀਪਲ ਦੇ ਅਹੁਦੇ 'ਤੇ ਸੀ, ਜਿਸ ਦੇ ਪੁੱਤਰ ਨੂੰ ਹਰਜਿੰਦਰ ਸਿੰਘ ਨੇ ਆਪਣੀ ਪੁੱਤਰੀ ਕੁਲਦੀਪ ਕੌਰ ਨੂੰ ਇੱਕ ਸਾਲ ਪਹਿਲਾਂ ਵਿਆਹ ਕੇ ਤੋਰਿਆ ਸੀ। ਕੁਲਦੀਪ ਕੌਰ ਦੀ ਸੱਸ ਵੀ ਨੇੜੇ ਹੀ ਕਿਸੇ ਹੋਰ ਸਕੂਲ ਵਿੱਚ ਪੜ੍ਹਾਉਂਦੀ ਸੀ। ਕੁਲਦੀਪ ਆਪਣੇ ਪਿਤਾ ਨੂੰ ਚਾਹ ਲੈ ਕੇ ਡਰਾਇੰਗ ਰੂਮ ਵਿੱਚ ਆ ਕੇ ਪਿਤਾ ਕੋਲ ਬੈਠ ਜਾਂਦੀ ਹੈ। ਕੁਲਦੀਪ ਦਾ ਪਿਤਾ ਚਾਹ ਦੇ ਘੁੱਟ ਪੀ ਤਾਂ ਰਿਹਾ ਸੀ, ਪਰ ਅੱਜ ਉਹ ਚਾਹ ਮਿੱਠੀ ਹੋਣ ਦੇ ਬਾਵਜੂਦ ਵੀ ਉਸ ਨੂੰ ਕੌੜੀ ਲੱਗ ਰਹੀ ਸੀ। ਕੁਲਦੀਪ ਨੂੰ B A S S C nursing the course ਉਸ ਦੇ ਪਿਤਾ ਨੇ ਕਰਵਾਇਆ ਸੀ। ਕੁਲਦੀਪ ਦੇ ਦੋ ਛੋਟੇ ਭਰਾ ਵੀ ਸਨ, ਜਿਨ੍ਹਾਂ ਨੂੰ ਉਸ ਦੇ ਪਿਤਾ ਨੇ ਬਹੁਤਾ ਨਹੀਂ ਪੜ੍ਹਾਇਆ, ਸਗੋਂ ਖੇਤੀ ਦੇ ਕੰਮ ਵਿੱਚ ਲਗਾ ਦਿੱਤਾ। ਮਾਪੇ ਆਪਣੀਆਂ ਧੀਆਂ ਨੂੰ ਇਸ ਕਰਕੇ ਪੜ੍ਹਾਉਂਦੇ ਹਨ ਕਿ ਉਹਨਾਂ ਨੂੰ ਚੰਗਾ ਘਰ ਤੇ ਵਰ ਮਿਲ ਜਾਵੇ, ਤਾਂ ਜੋ ਉਹਨਾਂ ਦੀ ਧੀ ਦਾ ਭਵਿੱਖ ਵਧੀਆ ਬਣ ਜਾਵੇ। ਸਾਲ ਕੁ ਪਹਿਲਾਂ ਕੁਲਦੀਪ ਦੇ ਪਿਤਾ ਨੇ ਕੁਲਦੀਪ ਦਾ ਰਿਸ਼ਤਾ ਬਹੁਤ ਤਕੜੇ ਘਰ ਕਰ ਦਿੱਤਾ। ਮੁੰਡਾ ਵੀ ਚੰਗਾ ਪੜ੍ਹਿਆ ਲਿਖਿਆ ਸੀ। ਉਸ ਨੇ ਮਕੈਨੀਕਲ ਇੰਜੀਨੀਅਰਿੰਗ ਦੀ ਡਿਗਰੀ ਹਾਸਲ ਕੀਤੀ ਸੀ। ਘਰ ਦੇ ਵਿੱਚ ਵੀ ਖੇਤੀ ਦਾ ਬਹੁਤ ਵੱਡਾ ਕੰਮ ਸੀ, ਪਰ ਕਿਸੇ ਨੂੰ ਇਹ ਨਹੀਂ ਪਤਾ ਸੀ ਕਿ ਮੁੰਡਾ ਨਸ਼ੇ ਖਾਣ ਦਾ ਆਦੀ ਹੈ। ਕੁਲਦੀਪ ਦੇ ਪਿਤਾ ਨੇ ਆਪਣੀ ਧੀ ਦਾ ਵਿਆਹ ਬਹੁਤ ਵਧੀਆ ਕੀਤਾ। ਉਸ ਦੀ ਬਰਾਤ ਵਿੱਚ ਲਗਭਗ ਚਾਰ ਸੌ ਵਿਅਕਤੀ ਸ਼ਾਮਲ ਹੋਇਆ ਸੀ। ਪਿੰਡ ਵਿੱਚ ਵੀ ਮੰਨਿਆ ਪਰਿਵਾਰ ਸੀ। ਪਿੰਡ ਦੇ ਸਾਰੇ ਲੋਕ ਇੱਕ ਦੂਜੇ ਨਾਲ ਘੁਸਰ-ਮੁਸਰ ਗੱਲਾਂ ਕਰ ਰਹੇ ਸੀ ਕਿ ਮੁੰਡਾ ਤਾਂ ਨਸ਼ੇੜੀ ਹੈ, ਕੁੜੀ ਕਿੰਨੀ ਸੋਹਣੀ ਸੁਨੱਖੀ ਤੇ ਪੜ੍ਹੀ ਲਿਖੀ ਮਿਲ ਗਈ, ਦੇਖੋ ਇਸ ਨਸ਼ੇੜੀ ਦੇ ਭਾਗ। ਕੁਲਦੀਪ ਦੇ ਪਿਤਾ ਨੇ ਵਿਆਹ ਸਮੇਂ ਆਪਣੀ ਧੀ ਨੂੰ ਦਾਜ ਦਹੇਜ ਦੇਣ ਵਿੱਚ ਕੋਈ ਕਸਰ ਨਾ ਛੱਡੀ। ਛੋਟੀ ਚੀਜ਼ ਤੋਂ ਲੈ ਕੇ ਹਰ ਵੱਡੀ ਚੀਜ਼ ਉਸ ਦੇ ਪਿਤਾ ਨੇ ਆਪਣੀ ਧੀ ਨੂੰ ਦਾਜ ਵਿੱਚ ਦਿੱਤੀ। ਵਿਆਹ ਹੋਣ ਤੋਂ ਬਾਅਦ ਕੁਲਦੀਪ ਆਪਣੇ ਸਹੁਰੇ ਘਰ ਰਹਿੰਦੀ ਹੈ। ਉਸ ਦਾ ਪਤੀ ਸਾਰਾ ਦਿਨ ਕਮਰੇ ਵਿੱਚ ਪਿਆ ਰਹਿੰਦਾ ਸੀ। ਕੁਲਦੀਪ ਘਰ ਦੇ ਕੰਮ-ਕਾਰ ਵਿੱਚ ਲੱਗੀ ਰਹਿੰਦੀ ਸੀ। ਕੁਲਦੀਪ ਦਾ ਪਤੀ ਭਾਵੇਂ ਉਸ ਨਾਲ ਪਤੀ ਵਰਗਾ ਵਰਤਾਓ ਤਾਂ ਨਹੀਂ ਕਰਦਾ ਸੀ, ਪਰ ਉਸ ਨੂੰ ਉਹ ਮਾੜਾ ਚੰਗਾ ਵੀ ਨਹੀਂ ਆਖਦਾ ਸੀ। ਕੁਲਦੀਪ ਵੀ ਹਰ ਰੋਜ਼ ਇਹ ਸੋਚ ਲੈਂਦੀ ਕਿ ਕਿਸੇ ਨਾ ਕਿਸੇ ਦਿਨ ਤਾਂ ਉਸ ਦਾ ਪਤੀ ਉਸ ਨੂੰ ਚੰਗੀ ਤਰ੍ਹਾਂ ਬੁਲਾਵੇਗਾ। ਇਸ ਤਰ੍ਹਾਂ ਹਰ ਰੋਜ਼ ਦਿਨ, ਮਹੀਨੇ, ਸਾਲ ਲੰਘ ਗਏ। ਕੁਲਦੀਪ ਨੇ ਵੀ ਆਪਣੇ ਮਾਪਿਆਂ ਨੂੰ ਕੁਝ ਨਾ ਦੱਸਿਆ। ਕੁਲਦੀਪ ਦੇ ਸਹੁਰੇ ਨੇ ਕੁਲਦੀਪ ਨੂੰ ਅੱਗੇ ਹੋਰ ਪੜ੍ਹਾਉਣ ਬਾਰੇ ਸੋਚਿਆ। ਉਹ ਅੱਗੇ ਈ ਟੀ ਟੀ ਦਾ ਕੋਰਸ ਕਰਨ ਲੱਗ ਗਈ। ਹਰ ਰੋਜ਼ ਉਸ ਦੇ ਸਹੁਰੇ ਨੇ ਹੀ ਉਸ ਨੂੰ ਗੱਡੀ ਵਿੱਚ ਛੱਡ ਕੇ ਆਉਣਾ ਤੇ ਲੈ ਕੇ ਆਉਣਾ। ਇੱਕ ਰਾਤ ਕੁਲਦੀਪ ਦੇ ਪਤੀ ਨੇ ਕੁਲਦੀਪ ਨੂੰ ਉਸ ਦੇ ਘਰ ਵਿੱਚੋਂ ਜਾਣ ਲਈ ਕਿਹਾ। ਪਹਿਲਾਂ ਤਾਂ ਇਹ ਗੱਲ ਸੁਣ ਕੇ ਉਹ ਸੁੰਨ ਹੋ ਜਾਂਦੀ ਹੈ। ਫਿਰ ਉਹ ਉਸ ਨੂੰ ਇਸ ਦਾ ਕਾਰਨ ਪੁੱਛਦੀ ਹੈ ਤਾਂ ਉਹ ਦੱਸਦਾ ਹੈ, ਮੈਂ ਇਸ ਵਿਆਹ ਨੂੰ ਕਰਨ ਲਈ ਰਾਜ਼ੀ ਨਹੀਂ ਸੀ, ਪਰ ਮੇਰੇ ਘਰਦਿਆਂ ਨੇ ਮੇਰਾ ਵਿਆਹ ਧੱਕੇ ਨਾਲ ਕਰ ਦਿੱਤਾ। ਮੈਂ ਤੇਰੇ ਕਾਬਲ ਵੀ ਨਹੀਂ ਹਾਂ। ਉਸ ਰਾਤ ਕੁਲਦੀਪ ਸਾਰੀ ਰਾਤ ਆਪਣੇ ਮਨ ਵਿੱਚ ਤਰ੍ਹਾਂ-ਤਰ੍ਹਾਂ ਦੇ ਖਿਆਲ ਸੋਚਦੀ ਰਹੀ ਕਿ ਹੁਣ ਉਹ ਪਿੱਛੇ ਮੁੜੇ ਜਾਂ ਅੱਗੇ ਜਾਵੇ। ਅਗਲੇ ਦਿਨ ਸਵੇਰੇ ਕੁਲਦੀਪ ਨੇ ਆਪਣੀ ਸੱਸ ਸਹੁਰੇ ਨੂੰ ਚਾਹ ਪਾਣੀ ਤੇ ਨਾਸ਼ਤਾ ਤਿਆਰ ਕਰਕੇ ਦਿੱਤਾ। ਉਹਨਾਂ ਨੇ ਡਿਊਟੀ ਤੇ ਜਾਣਾ ਸੀ। ਕੁਲਦੀਪ ਦਾ ਪਤੀ ਵੀ ਕਿਸੇ ਕੰਮ ਨਾਲ ਘਰ ਤੋਂ ਬਾਹਰ ਚਲਾ ਗਿਆ। ਹੁਣ ਉਸ ਨੇ ਇਸ ਗੱਲ ਦਾ ਜ਼ਿਕਰ ਆਪਣੀ ਮਾਂ ਨਾਲ ਕਰਨਾ ਠੀਕ ਸਮਝਿਆ। ਆਖਰ ਉਸ ਦੀ ਮਾਂ ਨੇ ਉਸ ਨੂੰ ਉਹ ਘਰ ਛੱਡਣ ਲਈ ਕਿਹਾ। ਅਗਲੇ ਦਿਨ ਹੀ ਉਸ ਦਾ ਪਿਤਾ ਉਸ ਨੂੰ ਲੈਣ ਲਈ ਆ ਜਾਂਦਾ ਹੈ। ਉਹ ਅੰਦਰੋਂ ਅੰਦਰੀ ਬਹੁਤ ਪਛਤਾ ਰਿਹਾ ਸੀ ਕਿ ਅਸੀਂ ਬਿਨਾਂ ਸੋਚੇ ਸਮਝੇ ਉੱਚੀ ਹਵੇਲੀ ਦੇਖ ਕੇ ਆਪਣੀ ਧੀ ਨੂੰ ਨਰਕ ਦੇ ਖੂਹ ਵਿੱਚ ਸੁੱਟ ਦਿੱਤਾ। ਬੜੇ ਦੁਖੀ ਦਿਲ ਨਾਲ ਕੁਲਦੀਪ ਦਾ ਪਿਤਾ ਆਪਣੀ ਧੀ ਨੂੰ ਆਪਣੇ ਨਾਲ ਗੱਡੀ ਵਿੱਚ ਲੈ ਕੇ ਘਰ ਆ ਜਾਂਦਾ ਹੈ। ਘਰ ਆ ਕੇ ਕੁਲਦੀਪ ਆਪਣੀ ਮਾਂ ਨੂੰ ਦੱਸਦੀ ਹੈ, ਮਾਂ, ਤੁਸੀਂ ਤਾਂ ਮੈਨੂੰ ਇੱਕ ਸਾਲ ਪਹਿਲਾਂ ਵਿਆਹ ਦਿੱਤਾ ਸੀ, ਪਰ ਮੈਂ ਅਜੇ ਵੀ ਕੁਆਰੀ ਹਾਂ। ਮੇਰਾ ਪਤੀ ਹਰ ਰੋਜ਼ ਨਸ਼ਾ ਕਰਕੇ ਮੇਰੇ ਕੋਲ ਸਾਰੀ ਰਾਤ ਸੁੱਤਾ ਪਿਆ ਰਹਿੰਦਾ ਸੀ। ਉਸ ਨੂੰ ਮੇਰੇ ਨਾਲੋਂ ਨਸ਼ਾ ਜ਼ਿਆਦਾ ਪਿਆਰਾ ਸੀ। ਮੈਂ ਇੰਤਜ਼ਾਰ ਕਰਦੀ ਸੀ ਉਸ ਦੇ ਠੀਕ ਹੋਣ ਦਾ, ਪਰ ਉਹ ਠੀਕ ਨਹੀਂ ਹੋਇਆ। ਉਂਝ ਮੈਨੂੰ ਉਸ ਨੇ ਆਪਣੇ ਹੱਥਾਂ ਨਾਲ ਹੀ ਉਸ ਘਰ ਤੋਂ ਤੋਰਿਆ ਹੈ ਕਿ ਤੂੰ ਮੇਰੇ ਪਿੱਛੇ ਆਪਣੀ ਜ਼ਿੰਦਗੀ ਬਰਬਾਦ ਨਾ ਕਰ, ਤੂੰ ਇੱਥੋਂ ਚਲੀ ਜਾ। ਕੁਲਦੀਪ ਆਪਣੀ ਮਾਂ ਨੂੰ ਇਹ ਗੱਲਾਂ ਰੋ-ਰੋ ਕੇ ਦੱਸ ਰਹੀ ਸੀ। ਕੁਲਦੀਪ ਦੀ ਮਾਂ ਗੱਲਾਂ ਸੁਣ-ਸੁਣ ਕੇ ਆਪਣੀ ਗਲਤੀ ਤੇ ਪਛਤਾ ਰਹੀ ਸੀ ਕਿ ਉਹਨਾਂ ਨੇ ਵਿਚੋਲਣ ਦੀਆਂ ਗੱਲਾਂ ਸੁਣ ਕੇ ਹੀ ਆਪਣੀ ਧੀ ਦਾ ਰਿਸ਼ਤਾ ਕਰ ਦਿੱਤਾ ਸੀ। ਬਾਅਦ ਵਿੱਚ ਉਹਨਾਂ ਨੂੰ ਪਤਾ ਲੱਗਿਆ ਕਿ ਵਿਚੋਲਣ ਨੇ ਵੀ ਇਹ ਰਿਸ਼ਤਾ ਕਰਾਉਣ ਲਈ ਇੱਕ ਲੱਖ ਰੁਪਏ ਵਿਚੋਲਗੀ ਦਾ ਮੁੰਡੇ ਦੇ ਪਿਤਾ ਤੋਂ ਲਿਆ ਸੀ। ਐਨੇ ਨੂੰ ਕੁਲਦੀਪ ਦਾ ਪਿਤਾ ਬਾਹਰੋਂ ਆ ਜਾਂਦਾ ਹੈ ਤੇ ਆਪਣੀ ਧੀ ਦੀਆਂ ਗੱਲਾਂ ਸੁਣ ਕੇ ਅੰਦਰੋਂ ਅੰਦਰ ਹੀ ਪਛਤਾ ਰਿਹਾ ਸੀ। ਉਹ ਆਪਣੀ ਧੀ ਨੂੰ ਵੀ ਹੌਸਲਾ ਦੇ ਰਿਹਾ ਸੀ, ਕਹਿ ਰਿਹਾ ਸੀ, ਕੋਈ ਨਾ ਪੁੱਤ, ਹੁਣ ਅਸੀਂ ਦੇਖ ਕੇ ਤੇਰਾ ਦੂਜਾ ਵਿਆਹ ਕਰਾਂਗੇ। ਦੋਸਤੋ, ਇਹ ਕਹਾਣੀ ਤੁਹਾਨੂੰ ਕਿੱਦਾਂ ਦੀ ਲੱਗੀ, comment ਕਰਕੇ ਜ਼ਰੂਰ ਦੱਸਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।